ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤਾਜ਼ੀ ਨੌਕਰੀ ਤੇ ਇੱਕ ਵਾਰ ਫੇਰ ਤੋਂ ਤੁਹਾਡਾ ਸਵਾਗਤ ਹੈ। ਹੁਣੇ-ਹੁਣੇ ਆਈ ਇੱਕ ਬਿਗ ਬ੍ਰੇਕਿੰਗ ਨਿਊਜ਼, ਚੌਦਾਂ ਜਨਵਰੀ ਤੱਕ ਸਕੂਲਾਂ ਵਿੱਚ ਛੁੱਟੀਆਂ, ਨਵੀਂ ਮੁਸੀਬਤ, ਉੱਨੀ ਲੱਖ ਕੇਲਿਆਂ ਦਾ ਕੀ ਕੀਤਾ ਜਾਵੇ? ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਸਾਰੀਆਂ ਹੀ ਨਵੀਆਂ ਅਤੇ ਤਾਜ਼ੀਆਂ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕਣ। ਛੁੱਟੀਆਂ ਦੇ ਐਲਾਨ ਤੋਂ ਬਾਅਦ ਅਧਿਆਪਕਾਂ ਲਈ ਨਵੀਂ ਮੁਸੀਬਤ, ਉੱਨੀ ਲੱਖ ਕੇਲਿਆਂ ਦਾ ਕੀ ਕੀਤਾ ਜਾਵੇ? ਅੱਠ ਜਨਵਰੀ ਦੋ ਹਜ਼ਾਰ ਤੇਈ ਸਕੂਲਾਂ ਵਿੱਚ ਛੁੱਟੀਆਂ ਦੇ ਐਲਾਨ ਨੇ ਸਰਕਾਰੀ ਸਕੂਲਾਂ ਲਈ ਨਵੀਂ ਮੁਸੀਬਤ ਖੜ੍ਹੀ ਕੀਤੀ ਜਾਪਦੀ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਅਧਿਆਪਕਾਂ ਨੇ ਬਾਜ਼ਾਰਾਂ ਵਿੱਚੋਂ ਕੇਲੇ ਖਰੀਦਣ ਦੀ ਐਤਵਾਰ ਨੂੰ ਹੀ ਕਰ ਲਈ ਸੀ, ਜੋ ਸੋਮਵਾਰ ਨੂੰ ਮਿਡ ਡੇ ਮੀਲ ਵਿੱਚ ਪਰੋਸੇ ਜਾਣੇ ਸਨ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਸੈਂਟਰ ਗਵਰਨਮੈਂਟ ਵੱਲੋਂ ਇੱਕ ਐਲਾਨ ਕੀਤਾ ਗਿਆ ਸੀ ਕਿ ਪੰਜਾਬ ਦੇ ਅਤੇ ਪੂਰੇ ਸੈਂਟਰ ਦੇ ਵਿੱਚ ਜਿੰਨੇ ਵੀ ਸਕੂਲ ਹੈ ਉਹਨਾਂ ਨੂੰ ਮਿਡ ਡੇ ਮੀਲ ਦੇ ਵਿੱਚ ਇੱਕ ਫਰੂਟ ਦਿੱਤਾ ਜਾਵੇਗਾ, ਜਿਸ ਨੂੰ ਕੇਲਾ ਫਰੂਟ ਦੇ ਤਰੀ ਮਿੱਥਿਆ ਗਿਆ ਸੀ, ਜੋ ਕਿ ਅੱਜ ਸੋਮਵਾਰ ਨੂੰ ਦਿੱਤੇ ਜਾਣੇ ਸੀ, ਜਿਸ ਦੀ ਖਰੀਦਦਾਰੀ ਅਧਿਆਪਕ ਸਾਥੀਆਂ ਨੇ ਕੱਲ੍ਹ ਐਤਵਾਰ ਦੇ ਦਿਨ ਕੀਤੀ ਸੀ ਔਰ ਅੱਜ ਉਹ ਸਕੂਲਾਂ ਦੇ ਵਿੱਚ ਦਿੱਤੇ ਜਾਣੇ ਸੀ, ਪਰ ਸਕੂਲਾਂ ਦੇ ਵਿੱਚ ਛੁੱਟੀਆਂ ਹੋ ਚੁੱਕੀਆਂ ਨੇ, ਜਿਸ ਦੇ ਬਾਰੇ ਅੱਗੇ ਕੀ ਜਾਣਕਾਰੀ ਦਿੱਤੀ ਆਪਾਂ ਦੇਖਦੇ ਹਾਂ। ਨਿਊਜ਼ ਅਨੁਸਾਰ ਪਿਛਲੇ ਮਹੀਨੇ ਸਿੱਖਿਆ ਵਿਭਾਗ ਨੇ ਰਾਜ ਭਰ ਵਿੱਚ ਯੂਕੇਜੀ ਤੋਂ ਅੱਠਵੀਂ ਤੱਕ ਦੇ ਲਗਭਗ ਉੱਨੀ ਲੱਖ ਵਿਦਿਆਰਥੀਆਂ ਨੂੰ ਹਰ ਸੋਮਵਾਰ ਕੇਲੇ ਦੀ ਦੇਣ ਦਾ ਫੈਸਲਾ ਕੀਤਾ ਗਿਆ ਸੀ। ਇਹ ਸਕੀਮ ਜਨਵਰੀ ਤੋਂ ਮਾਰਚ ਤੱਕ ਤਿੰਨ ਮਹੀਨੇ ਲਈ ਸ਼ੁਰੂ ਕੀਤੀ ਗਈ ਸੀ, ਕਿਉਂਕਿ ਮਿਡ ਡੇ ਮੀਲ ਹੈੱਡ ਦੇ ਤਹਿਤ ਕੇਂਦਰ ਫੰਡ ਦੇ ਲਗਭਗ ਬਾਰਾਂ ਕਰੋੜ ਰੁਪਏ ਵਿਦਿਆਰਥੀਆਂ ਹੁੰਦੇ ਜਾ ਰਹੇ ਸਨ। ਹਰੇਕ ਸਕੂਲ ਨੂੰ ਹਰ ਵਿਦਿਆਰਥੀ ਲਈ ਪੰਜ ਰੁਪਏ ਪ੍ਰਤੀ ਕੇਲਾ ਮਨਜ਼ੂਰ ਕੀਤਾ ਗਿਆ ਸੀ। ਐਤਵਾਰ ਨੂੰ ਹੀ ਕਿਉਂ ਖਰੀਦੀ ਖਰੀਦੇ ਕੇਲੇ? ਇਸ ਸਕੀਮ ਤਹਿਤ ਅੱਠ ਜਨਵਰੀ ਸੋਮਵਾਰ ਨੂੰ ਸਰਕਾਰੀ ਸਕੂਲ ਦੇ ਲਗਭਗ ਉੱਨੀ ਲੱਖ ਵਿਦਿਆਰਥੀਆਂ ਨੂੰ ਕੇਲੇ ਦੇਣੇ ਸੀ। ਇਸ ਲਈ ਵਿਭਾਗ ਨੇ ਨਿਰਦੇਸ਼ ਦੀ ਪਾਲਣਾ ਕਰਦੇ ਹੋਏ ਅਧਿਆਪਕਾਂ ਨੇ ਐਤਵਾਰ ਨੂੰ ਹੀ ਵਿਦਿਆਰਥੀਆਂ ਲਈ ਕੇਲੇ ਖਰੀਦੇ। ਅਧਿਆਪਕਾਂ ਨੇ ਇਸ ਲਈ ਵੀ ਖਰੀਦੇ ਸੀ ਕਿਉਂਕਿ ਸਿੱਖਿਆ ਮੰਤਰੀ ਨੇ ਪਿਛਲੇ ਦਿਨ ਹੀ ਕਿਹਾ ਸੀ ਕਿ ਸੂਬੇ ਦੇ ਸਕੂਲਾਂ ਵਿੱਚ ਹੁਣ ਛੁੱਟੀਆਂ ਨਹੀਂ ਕੀਤੀਆਂ ਜਾ ਸਕਦੀਆਂ ਹਨ, ਕਿਉਂਕਿ ਹੜ੍ਹ ਦੌਰਾਨ ਪਹਿਲਾਂ ਹੀ ਕਾਫੀ ਛੁੱਟੀਆਂ ਕੀਤੀਆਂ ਜਾ ਚੁੱਕੀਆਂ ਹਨ। ਅਧਿਆਪਕ ਇਸ ਗੱਲ ਦਾ ਯਕੀਨ ਸੀ ਕਿ ਹੁਣ ਛੁੱਟੀਆਂ ਨਹੀਂ ਹੋ ਸਕਦੀਆਂ, ਇਸ ਲਈ ਪਹਿਲਾਂ ਹੀ ਕੇਲੇ ਦੀ ਖਰੀਦ ਕੀਤੀ ਗਈ। ਅਧਿਆਪਕਾਂ ਦੇ ਅਨੁਸਾਰ ਇੱਕ ਦਿਨ ਪਹਿਲਾਂ ਅਸਾਮ ਖਰੀਦਣ ਦਾ ਇਹ ਰੂਟੀਨ ਅਭਿਆਨ ਹੈ। ਹਾਲਾਂਕਿ ਕੜਾਕੇ ਦੀ ਸਰਦੀ ਦੇ ਕਾਰਨ ਮੁੱਖ ਮੰਤਰੀ ਭਗਵੰਤ ਮਾਨ ਨੇ ਚੌਦਾਂ ਜਨਵਰੀ ਤੱਕ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕੀਤਾ ਹੈ। ਹੁਣ ਅਧਿਆਪਕ ਇਸ ਸਥਿਤੀ ਨੂੰ ਲੈ ਕੇ ਅਸਮਝ ਵਿੱਚ ਹਨ ਕਿ ਉਹ ਇੰਨੀ ਵੱਡੀ ਗਿਣਤੀ ਕੇਲਿਆਂ ਦਾ ਕੀ ਕੀਤਾ ਜਾਵੇ। ਮੁਕਤਸਰ ਦੇ ਸਰਕਾਰੀ ਹਾਈ ਸਕੂਲ ਖੁੱਡੇ ਹਲਲ ਦੇ ਮੁਖੀ ਪਵਨ ਕੁਮਾਰ ਨੇ ਦੱਸਿਆ ਕਿ ਕਿਉਂਕਿ ਪਿੰਡਾਂ 'ਚ ਕੇਲੇ ਉਪਲਬਧ ਨਹੀਂ ਹੁੰਦੇ ਹੈ, ਇਸ ਲਈ ਅਧਿਆਪਕਾਂ ਨੂੰ ਨੇੜੇ ਸ਼ਹਿਰਾਂ ਤੋਂ ਕੇਲੇ ਲਿਆਉਣੇ ਪੈਂਦੇ ਹਨ, ਜੋ ਕਿ ਇੱਕ ਗਿਣਤੀ ਪਹਿਲਾਂ ਹੀ ਖਰੀਦ ਕੇ ਨੇ ਖਰੀਦ ਕੇ ਰੱਖਣੇ ਪੈਂਦੇ ਹਨ, ਜਿਸ ਦੇ ਵਿੱਚ ਅੱਠ ਦਿਨਾਂ ਤੱਕ ਕੇਲੇ ਬਿਲਕੁਲ ਖਰਾਬ ਹੋ ਜਾਣਗੇ ਔਰ ਨਾ ਹੀ ਉਹ ਬਾਅਦ ਵਿੱਚ ਬੱਚਿਆਂ ਨੂੰ ਦੇਣ ਦੇ ਕਾਬਲ ਹੋਣਗੇ। ਤਾਂ ਇਸ ਕਰਕੇ ਇਹ ਵੱਡੀ ਚੁਣੌਤੀ ਪੰਜਾਬ ਦੇ ਸਕੂਲਾਂ ਲਈ ਨਿਕਲ ਕੇ ਆਈ ਹੈ, ਜਿਸ ਦੇ ਵਿੱਚ ਅਗਰ ਆਪਾਂ ਗੱਲ ਕਰੀਏ ਉੱਨੀ ਲੱਖ ਕੇਲਿਆਂ ਦੀ, ਤਾਂ ਉੱਨੀ ਲੱਖ ਕੇਲੇ ਲਗਭਗ ਪੰਜਾਹ ਤੋਂ ਸੱਠ ਲੱਖ ਦੇ ਬਣਨਗੇ, ਕਿਉਂਕਿ ਅਗਰ ਆਪਾਂ ਗੱਲ ਕਰੀਏ ਪ੍ਰਤੀ ਕੇਲੇ ਦੀ ਪ੍ਰਾਈਸ ਦੀ, ਤਾਂ ਜੋ ਪ੍ਰਾਈਸ ਸਰਕਾਰ ਵੱਲੋਂ ਮਿੱਥਿਆ ਗਿਆ ਪੰਜ ਰੁਪਏ ਪ੍ਰਤੀ ਕੇਲਾ, ਤਾਂ ਉਸ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਲਗਭਗ ਪਚਾਨਵੇਂ ਲੱਖ ਦੇ ਕੇਲੇ ਬਣਨਗੇ। ਅਗਰ ਆਪਾਂ ਇੱਕ ਸੌਦੇਬਾਜ਼ੀ ਦੇ ਥਰੀ ਗਿਣਿਆ ਜਾਵੇ ਤਾਂ ਲਗਭਗ ਪੰਜਾਹ ਲੱਖ ਦਾ ਨੁਕਸਾਨ ਸਰਕਾਰ ਨੂੰ ਇਸ ਟਾਈਮ ਇੱਕ ਛੁੱਟੀਆਂ ਕਰਨ ਕਰਕੇ ਹੋਇਆਗਾ। ਤਾਂ ਇਸ ਦੇ ਬਾਰੇ ਹੁਣ ਸਰਕਾਰ ਦਾ ਕੀ ਇਰਾਦਾ ਰਹੇਗਾ, ਕੀ ਕੀਤਾ ਜਾਵੇਗਾ, ਉਸ ਦੇ ਬਾਰੇ ਆਪਾਂ ਤੁਹਾਨੂੰ ਨੈਕਸਟ ਵੀਡੀਓ 'ਚ ਸਾਰੀ ਜਾਣਕਾਰੀ ਸ਼ੇਅਰ ਕਰਾਂਗੇ। ਧੰਨਵਾਦ।